ਕੱਚਾ ਲੋਹਾ ਹੇਠ ਲਿਖਿਆਂ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਨਵਿਆਉਣਯੋਗ, ਲਗਾਤਾਰ ਰਹਿਣ ਵਾਲਾ, ਜੈਵਿਕ ਸੋਮਾ ਜਾਂ ਨਾ ਨਵਿਆਉਣਯੋਗ? ਸਹੀ ਉੱਤਰ ਹੈ ਨਾ ਨਵਿਆਉਣਯੋਗ। ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਮੁੜ ਨਵਿਆਉਣਯੋਗ, ਅਜੈਵਿਕ, ਮਾਨਵ ਨਿਰਮਿਤ, ਨਾ ਨਵਿਆਉਣਯੋਗ। ਸਹੀ ਉੱਤਰ ਹੈ ਮੁੜ ਨਵਿਆਉਣਯੋਗ। ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਸੰਘਣੀ ਖੇਤੀ, ਜ਼ਰੂਰਤ ਤੋਂ ਜ਼ਿਆਦਾ ਸਿੰਚਾਈ, ਜੰਗਲਾਂ ਦੀ ਕਟਾਈ, ਪਸ਼ੂਆਂ ਦੇ ਚਰਨ ਕਾਰਨ। ਸਹੀ ਉੱਤਰ ਹੈ ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਸੋਕਾ, ਚੱਕਰਵਾਤ, ਭੂਚਾਲ, ਹੜ੍ਹ। ਸਹੀ ਉੱਤਰ ਹੈ ਹੜ੍ਹ। ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪੌੜੀਨੁਮਾ ਖੇਤੀ ਕੀਤੀ ਜਾਂਦੀ ਹੈ? ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਦੇ ਮੈਦਾਨੀ ਇਲਾਕੇ, ਉੱਤਰਾਖੰਡ। ਸਹੀ ਉੱਤਰ ਹੈ ਉੱਤਰਾਖੰਡ। ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਜੰਮੂ ਅਤੇ ਕਸ਼ਮੀਰ, ਰਾਜਸਥਾਨ, ਗੁਜਰਾਤ, ਝਾਰਖੰਡ। ਸਹੀ ਉੱਤਰ ਹੈ ਗੁਜਰਾਤ। ਬੇਤਰਤੀਬੇ ਉਪਭੋਗ ਤੇ ਸਾਧਨਾਂ ਦੀ ਅੰਨ੍ਹੇਵਾਹ ਵਰਤੋਂ ਕਾਰਨ ਸਮਾਜੀ, ਆਰਥਿਕ ਤੇ ਵਾਤਾਵਰਣੀ ਔਕੜਾਂ ਉਤਪੰਨ ਹੁੰਦੀਆਂ ਹਨ। ਆਰਥਿਕਤਾ ਨੂੰ ਹੁਲਾਰਾ ਮਿਲਦਾ ਹੈ, ਸਾਧਨਾਂ ਦੀ ਬਹਾਲੀ ਹੁੰਦੀ ਹੈ ਜਾਂ ਵਸੋਂ ਵਿੱਚ ਕਮੀ ਹੁੰਦੀ ਹੈ। ਸਹੀ ਉੱਤਰ ਹੈ ਸਮਾਜੀ, ਆਰਥਿਕ ਤੇ ਵਾਤਾਵਰਣੀ ਔਕੜਾਂ ਉਤਪੰਨ ਹੁੰਦੀਆਂ ਹਨ। ਕਾਸ਼ਤਕਾਰੀ ਲਈ ਅਯੋਗ ਹੋਈ ਭੂਮੀ ਨੂੰ ਕੀ ਆਖਿਆ ਜਾਂਦਾ ਹੈ? ਪਰਤੀ ਭੂਮੀ, ਬੰਜਰ ਭੂਮੀ, ਕਟੀ ਫਟੀ ਭੂਮੀ ਜਾਂ ਬਿਜਾਈ ਹੇਠ ਰਕਬਾ। ਸਹੀ ਉੱਤਰ ਹੈ ਬੰਜਰ ਭੂਮੀ। ਚੇਰਨੋਬਿਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? ਅਮਰੀਕਾ, ਭਾਰਤ, ਜਾਪਾਨ ਜਾਂ ਯੂਕਰੇਨ? ਸਹੀ ਉੱਤਰ ਹੈ ਯੂਕਰੇਨ। ਕਿਸ ਨੇ ਕਿਹਾ ਸੀ, ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰਨ ਲਈ ਬਹੁਤ ਕੁਝ ਹੈ, ਪਰ ਲਾਲਚੀਆਂ ਦਾ ਲਾਲਚ ਪੂਰਨ ਲਈ ਕੁਝ ਵੀ ਨਹੀਂ? ਜਵਾਹਰ ਲਾਲ ਨਹਿਰੂ, ਬੁਤਰਸ ਬੁਤਰਸ ਘਾਲੀ, ਬਰਾਕ ਓਬਾਮਾ ਜਾਂ ਮਹਾਤਮਾ ਗਾਂਧੀ? ਸਹੀ ਉੱਤਰ ਹੈ ਮਹਾਤਮਾ ਗਾਂਧੀ।
ਮਿੱਟੀ, ਪਾਣੀ, ਬਨਸਪਤੀ ਤੇ ਖਣਿਜਾਂ ਦੇ ਰੂਪ ਵਿੱਚ ਕੁਦਰਤ ਦੀਆਂ ਰਹਿਮਤਾਂ। ਕੁਦਰਤੀ ਸੋਮੇ। ਨਾ ਨਵਿਆਉਣਯੋਗ ਸੋਮੇ ਦੀ ਇੱਕ ਕਿਸਮ। ਖਣਿਜ ਤੇਲ। ਵੱਧ ਪਾਣੀ ਸੋਖਣ ਦੀ ਸਮਰੱਥਾ ਵਾਲੀ ਮਿੱਟੀ ਦੀ ਕਿਸਮ। ਰੇਤਲੀ ਮਿੱਟੀ। ਮੌਨਸੂਨੀ ਜਲਵਾਯੂ ਦੀ ਖੁਰੀ ਹੋਈ ਮਿੱਟੀ ਦੀ ਕਿਸਮ। ਲੈਟਰਾਈਟ ਮਿੱਟੀ। ਭੌਂ-ਖੋਰ ਰੋਕਣ ਲਈ ਲਗਾਏ ਜਾਣ ਵਾਲੀ ਜੰਗਲਾਂ ਦੀ ਕਤਾਰ। ਸ਼ੈਲਟਰ ਪੇਟੀਆਂ। ਭਾਰਤ ਦੇ ਉੱਤਰ ਦੇ ਮੈਦਾਨ ਇਸ ਕਿਸਮ ਦੀ ਮਿੱਟੀ ਦੇ ਬਣੇ ਹਨ। ਜਲੋਢੀ ਮਿੱਟੀ।